ਦੇਖੋ ਜੀ, ਇਹਨਾਂ ਦਾ ਤੀਰਾ ਰੱਖਣਾ ਆਪਾਂ 6.5 ਇੰਚ। ਕਈ ਭੈਣਾਂ ਆਪਣੀਆਂ ਪਤਲੀਆਂ ਹੁੰਦੀਆਂ ਨੇ, ਪਤਲੀਆਂ ਹੋ ਮਤਲਬ ਕਿ ਜੇ ਫਿਟਿੰਗ ਘੱਟ ਆ ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਤੀਰਾ ਵੀ ਘੱਟ ਰੱਖਣਾ। ਜਿਹੜਾ ਤੀਰਾ ਗਾ ਇਹ ਆਪਣੇ ਜੇ ਮਤਲਬ ਕਿ ਸ਼ੋਲਡਰਸ ਭਾਰੇ ਹੁੰਦੇ ਨੇ ਕਈ ਭੈਣਾਂ ਦੇ, ਉਹਦੇ ਮੁਤਾਬਕ ਰੱਖਿਆ ਜਾਂਦਾ। ਇਹਨਾਂ ਦਾ ਤੀਰਾ ਜੀ 6.5 ਇੰਚ। ਇੱਧਰ ਨੂੰ ਪਊਗੀ ਜੀ ਅੱਧਾ ਇੰਚ ਦੀ ਕਾਟ। ਇਹ ਕਾਟ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ, ਇਹਦੇ ਨਾਲ ਕੀ ਹੁੰਦਾ, ਆਪਣਾ ਮੋਢਾ ਨਹੀਂ ਡਿੱਗਦਾ ਹੈਗਾ। ਆਹ ਲਓ ਜੀ, ਨੀਚੇ ਨੂੰ ਆਪਾਂ ਮੋਢਾ ਰੱਖਣਾ ਜੀ 7.5 ਇੰਚ। ਆ ਜਿੱਥੋਂ ਆਪਾਂ 7.5 ਇੰਚ ਰੱਖਿਆ, ਇੱਥੋਂ ਜੀ ਉੱਪਰੋਂ ਜਿਹੜਾ ਆਪਾਂ 6.5 ਤੀਰਾ ਰੱਖਿਆ, ਇਹ ਨੀਚੇ ਆਹ ਵਾਲੀ ਇਹਦੇ ਸੇਧ 'ਚ ਆ ਕੇ 6 ਇੰਚ ਰਹਿ ਜਾਊਗਾ। ਇੱਥੇ ਆਪਾਂ 6 ਇੰਚ ਤੇ ਮਾਰਕ ਕਰਨਾ, ਇਹਨੂੰ ਆਪਾਂ ਇਦਾਂ ਸਕੇਲ ਦੇ ਨਾਲ ਇਦਾਂ ਮਿਲਾ ਲੈਣਾ। ਆਹ ਦੇਖੋ ਜੀ, ਇਹ ਆਹ ਵਾਲੀ ਸ਼ੇਪ ਰੈਡੀ ਹੋ ਗਈ। ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀਆਂ ਕਾਟਾਂ। 1 ਇੰਚ ਤੇ ਅੱਗੇ ਵਾਲੀ ਪੈਂਦੀ ਹੁੰਦੀ ਆ ਤੇ 2 ਇੰਚ ਤੇ ਪੈਂਦੀ ਹੁੰਦੀ ਆ ਜੀ ਪਿੱਛੇ ਵਾਲੀ। ਤੇ ਇਹਨਾਂ ਦਾ Breast ਦਾ ਨਾਪ ਹੈਗਾ ਜੀ 18 ਇੰਚ, 18 ਦਾ ਅੱਧ ਹੋ ਗਿਆ ਜੀ 9 ਇੰਚ। ਜਿਹੜਾ ਮੋਢੇ ਦੀ ਕਾਟ ਪੈਂਦੀ ਹੈਗੀ ਜਾਂ ਮੋਢਾ ਛੋਟਾ ਵੱਡਾ ਹੁੰਦਾ, ਉਹ ਹਮੇਸ਼ਾ Breast ਦੇ ਨਾਪ ਦੇ ਮੁਤਾਬਕ ਹੁੰਦਾ। ਕਦੇ ਵੀ ਆਪਾਂ ਨੂੰ ਮੋਢਾ ਨੀਚੇ ਨੂੰ ਵੱਡਾ ਨਹੀਂ ਕੱਟਣਾ ਚਾਹੀਦਾ। ਜਿੱਦਾਂ 18 ਦਾ ਅੱਧ 9 ਹੋ ਗਿਆ ਜੀ, ਆਪਾਂ ਪੂਰਾ 9 ਤੇ ਹੀ ਇੱਥੇ ਨਿਸ਼ਾਨੀ ਲਾਉਣੀ ਆ ਇਸ ਤਰ੍ਹਾਂ। ਆਹ ਨਿਸ਼ਾਨੀ ਲਾ ਲਈ। ਇਹਦਾ ਕਰ ਇਹ 3 ਆ ਜੀ, 3 ਦਾ ਅੱਧ ਹੋ ਗਿਆ 1.5, ਇੱਥੇ 1.5 ਤੇ ਨਿਸ਼ਾਨੀ ਲਾ ਲੈਣੀ ਆ। ਆ ਲਓ ਜੀ, ਤੇ ਉੱਪਰ ਨੂੰ ਲਾਉਣੀ ਆ ਜੀ ਆਪਾਂ 4 ਇੰਚ ਤੇ ਨਿਸ਼ਾਨੀ। ਹੁਣ ਆਪਾਂ ਇਹਨਾਂ ਦੀ ਆ ਕਾਟ ਪਾ ਦੇਣੀ ਹੈਗੀ। ਆ ਲਓ ਜੀ, ਆ ਲਓ ਜੀ, ਆ ਪੈ ਗਈਆਂ ਕਾਟਾਂ। ਤੇ ਆਪਾਂ ਇਹਨਾਂ ਦੀ ਸਾਈਡ ਸਿਲਾਈ ਰੱਖਣੀ ਹੈਗੀ। ਆ ਦੇਖੋ ਜੀ, ਆਪਾਂ ਸਾਈਡ ਸਿਲਾਈ ਰੱਖਣੀ ਹੈਗੀ 21 ਇੰਚ ਦੀ। ਇਹ ਤੁਸੀਂ 21 ਵੀ ਰੱਖ ਸਕਦੇ ਹੋ, 22 ਵੀ ਰੱਖ ਸਕਦੇ ਹੋ, ਹਾਈਟ ਦੇ ਮੁਤਾਬਕ ਹੁੰਦੀ ਹੈਗੀ। ਤੇ ਹੁਣ ਆਪਾਂ ਸਾਈਡ ਸਿਲਾਈ ਤੋਂ ਲੈ ਕੇ ਆ ਮੋਢੇ ਤੱਕ ਇਹਦਾ ਹਾਫ ਕਰ ਲੈਣਾ ਗਾ। ਠੀਕ ਹੈ ਜੀ, ਇਹਦਾ ਹਾਫ ਕਰ ਲਿਆ, 13.5 ਇੰਚ ਆਗਾ, 13.5 ਇੰਚ ਦਾ ਹਾਫ ਆ ਗਿਆ, 6.75 ਇੰਚ ਆ ਗਿਆ। ਆ ਲਓ ਜੀ, ਤੇ ਇਹਨਾਂ ਦੀ ਹਿੱਪ ਹੈਗੀ ਆ ਜੀ 19 ਇੰਚ, 9 9 18 ਵਿੱਚ ਅੱਧਾ ਐਡ ਕਰਕੇ 19, 19.5 ਇੰਚ, 9.5 ਇੰਚ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਹੈਗੀ। ਤੇ ਹੁਣ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਜੀ ਵੱਡੇ ਪਣੇ ਵਾਲੇ ਸੂਟ ਦੀ ਕਟਿੰਗ ਕਰਨੀ ਦੱਸਾਂਗੇ ਵੀ ਵੱਡੇ ਪਣੇ ਵਾਲੇ ਸੂਟ ਚੋਂ ਕਿੱਦਾਂ ਕਮੀਜ਼ ਕੱਢਣਾਗਾ, ਕਿੱਦਾਂ ਆਪਾਂ ਬਾਹਾਂ ਕੱਢਣੀਆਂ ਨੇ, ਇਹ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਵਿੱਚ ਦਵਾਂਗੇ। ਆ ਦੇਖੋ ਜੀ, ਇਹ ਵੱਡੇ ਪਣੇ ਵਾਲੇ ਸੂਟ ਹੈਗਾ, ਇੰਨਾ ਵੱਡਾ ਪਣਾ ਦੇਖੋ ਜੀ ਇਹਦਾ। ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਸ ਦੀ ਕਟਿੰਗ ਕਿੱਦਾਂ ਕਰਨੀ ਹੈਗੀ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਇੱਦਾਂ ਜੀ। ਇੱਦਾਂ ਡਬਲ ਫੋਲਡ ਕਰਕੇ ਸਾਰੀਆਂ ਤਹਿਾਂ ਨੂੰ ਇੱਦਾਂ ਆਪਸ ਵਿੱਚ ਮਿਲਾ ਕੇ ਆਪਾਂ ਕੱਪੜੇ ਨੂੰ ਵਿਛਾ ਲੈਣਾ ਗਾ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕੱਪੜਾ ਵਿਛਾ ਲਿਆ। ਆਹ ਕੱਪੜੇ ਦਾ ਸਿੱਧਾ ਪਾਸਾ ਗਾ, ਡਬਲ ਫੋਲਡਿੰਗ 'ਚ ਆਪਾਂ ਵਿਛਾਇਆ ਹੈਗਾ, ਕੱਪੜੇ ਦਾ ਉਲਟਾ ਪਾਸਾ ਹੈਗਾ। ਕੱਪੜੇ ਨੂੰ ਆਪਾਂ ਇਸ ਤਰ੍ਹਾਂ ਵਿਛਾ ਕੇ ਜੀ ਸਭ ਤੋਂ ਪਹਿਲਾਂ ਆਪਾਂ ਕੁੜਤੀ ਦੀ ਕਟਿੰਗ ਕਰਨੀ ਹੈ ਜੀ। ਆਹ ਲਓ ਜੀ, ਇਹਨਾਂ ਦਾ ਘੇਰਾ ਹੈਗਾ ਜੀ 18 ਇੰਚ ਤਿਆਰ, 4 ਇੰਚ ਆਪਾਂ ਐਕਸਟਰਾ ਰੱਖਾਂਗੇ। 18 ਇੰਚ ਘੇਰਾ ਤਿਆਰ ਹੈਗਾ, 22 ਇੰਚ ਆਪਾਂ 22 ਇੰਚ ਤੇ ਕਟਿੰਗ ਕਰਾਂਗੇ। ਆ ਦੇਖੋ ਜੀ, ਇੱਥੇ ਆਪਾਂ 22 ਇੰਚ ਤੇ ਮਾਰਕ ਕਰ ਲੈਣਾ ਗਾ। ਕੱਪੜੇ 'ਚ ਜੇ ਕਾਣ ਵਗੈਰਾ ਹੋਵੇ ਤਾਂ ਉਹ ਆਪਾਂ ਨੂੰ ਕੱਢ ਲੈਣਾ ਚਾਹੀਦਾ ਗਾ। ਤੇ 40 ਇੰਚ ਜੀ ਇਹਨਾਂ ਦੀ ਕੁੜਤੀ ਦੀ ਲੈਂਥ ਆ ਗਈ। ਆ ਦੇਖੋ ਜੀ, 40 ਇੰਚ ਕੁੜਤੀ ਦੀ ਹੈਗੀ ਲੈਂਥ, 4 ਇੰਚ ਆਪਾਂ ਜ਼ਿਆਦਾ ਰੱਖਾਂਗੇ। 3.5 ਇੰਚ ਜੀ ਤਰਪਾਈ ਚ ਆ ਜਾਊਗਾ, ਅੱਧਾ ਇੰਚ ਉੱਪਰ ਸਿਲਾਈ ਚ ਆ ਜਾਊਗਾ। 44 ਇੰਚ, 44 ਇੰਚ ਤੇ ਆਪਾਂ ਇਸ ਦੀ ਕਟਿੰਗ ਕਰਾਂਗੇ। ਇਧਰੋਂ ਵੀ ਜੀ ਆਪਾਂ ਉਧਰ ਆਪਾਂ ਜੀ 22 ਇੰਚ ਤੇ ਦੇਖੋ, ਇੱਧਰ ਆਪਾਂ ਜੀ 22 ਇੰਚ ਤੇ ਲਾਈ ਸੀਗੀ ਨਿਸ਼ਾਨੀ, ਇੱਧਰ ਵੀ ਆਪਾਂ ਉਸੇ ਤਰ੍ਹਾਂ ਹੀ 22 ਇੰਚ ਤੇ 22 ਤੇ ਐਦਾਂ ਮਾਰਕ ਕਰ ਲੈਣਾ। ਜਿੱਦਾਂ ਇੱਧਰ 40 ਇੰਚ ਲੈਂਥ ਆਪਾਂ ਰੱਖੀ ਹੈਗੀ, ਜਿੱਦਾਂ ਇੱਧਰ ਜੀ ਆਪਾਂ 40 ਇੰਚ ਦੇਖੋ ਆ ਕੁੜਤੀ ਤਿਆਰ ਸੀਗੀ, 40 ਇੰਚ ਤਿਆਰ ਰੱਖਣੀ ਆ ਤੇ 4 ਇੰਚ ਆਪਾਂ ਐਕਸਟਰਾ ਰੱਖਣਾਗਾ। ਇਹਨਾਂ ਨਿਸ਼ਾਨੀਆਂ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਇੱਦਾਂ ਮਿਲਾ ਲੈਣਾ। ਆਪਾਂ ਨੂੰ ਵੱਡੇ ਪਣੇ ਵਾਲੇ ਸੂਟ ਦੀ ਕਟਿੰਗ ਕਰਨ ਵਿੱਚ ਕੋਈ ਵੀ ਉਲਝਣ ਦੀ ਜ਼ਰੂਰਤ ਨਹੀਂ ਹੈਗੀ, ਬਹੁਤ ਹੀ ਆਸਾਨੀ ਦੇ ਨਾਲ ਕਟਿੰਗ ਹੋ ਜਾਂਦੀ ਆ। ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨੂੰ ਹਿਸਾਬ ਲਾ ਲੈਣਾ ਚਾਹੀਦਾ ਜੀ, ਇੱਧਰੋਂ ਕੁੜਤੀ ਨਿਕਲ ਜੂਗੀ, ਇੱਧਰੋਂ ਵੀ ਆਪਣੀ ਸਲਵਾਰ ਜਾਂ ਪਲਾਜ਼ੋ ਵਗੈਰਾ ਨਿਕਲ ਜੂਗਾ। ਆ ਦੇਖੋ ਜੀ, ਇੰਚੀ ਟੇਪ ਹਿੱਲ ਗਿਆ ਸੀ, ਆਪਣੀ ਨਿਸ਼ਾਨੀ ਇੱਧਰ ਹੋ ਗਈ ਸੀ। ਇਹ ਜ਼ਰੂਰ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਨਹੀਂ ਫਿਰ ਸੂਟ ਦੀ ਕਟਿੰਗ 'ਚ ਸਾਰੀ 'ਚ ਫਰਕ ਪੈ ਜਾਂਦਾ ਹੈਗਾ। ਹੁਣ ਆਪਾਂ ਇਸ ਦੀ ਕਰ ਲੈਣੀ ਹੈਗੀ ਕਟਿੰਗ। ਕੱਪੜੇ ਦੇ ਨਾਲੋਂ ਆਪਾਂ ਇੰਨੇ ਪੀਸ ਨੂੰ ਅਲੱਗ ਕਰ ਲੈਣਾ ਕਮੀਜ਼ ਵਾਲੇ ਨੂੰ।
ਆ ਆਪਣਾ ਜੀ, ਆ ਦੇਖੋ, ਆਹ ਵਾਲਾ ਹਿੱਸਾ ਆਪਣਾ ਐਦਾਂ ਜਿਹੜਾ ਇੱਧਰ ਓਪਨ ਵਾਲਾ ਹਿੱਸਾ ਹੈਗਾ, ਇੱਧਰ ਨੂੰ ਰੱਖ ਲੈਣਾ ਚਾਹੀਦਾ, ਇੱਧਰੋਂ ਮਿਣਤੀ ਕਰਨੀ ਚਾਹੀਦੀ ਆ, ਤਾਂ ਕਿ ਜਿਹੜਾ ਆਹ ਵਾਲਾ ਪਾਸਾ ਹੈਗਾ, ਇਹਦੇ ਵਿੱਚ ਦੇਖੋ ਜੋੜਨੀ ਐਦਾਂ ਸੀਗਾ, ਜੁਆਇੰਟ ਸੀਗਾ, ਇਹ ਆਪਣੇ ਬਾਹਾਂ ਦੇ ਜਾਂ ਬੈਲਟ ਵਗੈਰਾ ਦੇ ਇਕੱਠਾ ਕੱਪੜਾ ਕੰਮ ਆ ਜਾਂਦਾ ਜੀ। ਹੁਣ ਆ ਦੇਖੋ ਜੀ, ਆਪਾਂ ਕਮੀਜ਼ ਵਾਲਾ ਹਿੱਸਾ ਲਾਹ ਲਿਆ, ਉਹਦੀ ਲੈਂਥ ਤੇ ਘੇਰਾ ਜਿੰਨਾ ਸੀਗਾ ਓਨਾ ਲਾਹੁਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਇਸ ਨੂੰ ਫੋਰ ਫੋਲਡਿੰਗ ਕਰ ਲੈਣਾ ਗਾ। ਕਰਨ ਤੋਂ ਬਾਅਦ ਹੁਣ ਆਪਾਂ ਇਸ ਦੀ ਕਰਾਂਗੇ ਜੀ ਮਾਰਕਿੰਗ। ਸਭ ਤੋਂ ਪਹਿਲਾਂ ਜੀ ਦੇਖੋ, ਇਹਨਾਂ ਦੀ Breast ਦਾ ਨਾਪ ਤਾਂ ਹੈਗਾ 18 ਇੰਚ। ਪਤਲੇ ਨੇ ਇਹ, 18 ਇੰਚ Breast ਆ ਗਈ, 15 ਇੰਚ ਕਮਰ ਆ ਗਈ ਤੇ 19 ਇੰਚ ਇਹਨਾਂ ਦੀ ਹਿੱਪ ਆ ਗਈ। ਦੇਖੋ, ਆਹ ਦੇਖੋ ਜੀ, ਆਪਾਂ ਮੋਢੇ ਦੀ ਕਟਿੰਗ ਕਰਤੀ, ਆਹ ਵਾਲੀ ਮੋਢੇ ਦੀ ਕਟਿੰਗ ਹੋ ਗਈ। ਹੁਣ ਆਪਾਂ ਕਰਾਂਗੇ ਪਿਛਲੇ ਬੈਕ ਵਾਲੇ ਗਲੇ ਦੀ ਕਟਿੰਗ ਤੇ ਬੈਕ ਵਾਲੇ ਪਲੇਟਸ ਦੀ ਕਟਿੰਗ ਦੀਆਂ ਮਾਰਕਿੰਗ ਕਰਾਂਗੇ, ਵੀ ਕਿੱਦਾਂ ਮਾਰਕਿੰਗ ਕਰਨੀ ਆ ਉਹ ਤੁਹਾਨੂੰ ਦੱਸਾਂਗੇ। ਹੁਣ ਜਿਹੜੀਆਂ ਆਪਾਂ ਨਿਸ਼ਾਨੀਆਂ ਲਾਈਆਂ ਨੇ ਫਿਟਿੰਗ ਦੀਆਂ, ਉਹ ਆਪਾਂ ਦੂਜੇ ਪਾਸੇ ਕਿੱਦਾਂ ਲੈ ਕੇ ਆਉਣੀਆਂ ਨੇ, ਉਹ ਤੁਹਾਨੂੰ ਦੱਸ ਦਿਆਂਗੇ। ਆਹ ਦੇਖੋ, ਆਹ ਜਿਹੜਾ ਆਹ ਹਿੱਸਾ ਇਹਨਾਂ ਨੂੰ ਆਪਸ 'ਚ ਬਿਲਕੁਲ ਚੰਗੀ ਤਰ੍ਹਾਂ ਮਿਲਾ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਜੀ ਐਦਾਂ ਕਰ ਲੈਣਾ, ਹਲਕੇ ਜਿਹੇ ਹੱਥਾਂ ਨਾਲ ਆਪਾਂ ਕਰ ਲੈਣੀ ਆ ਪ੍ਰੈਸ। ਪ੍ਰੈਸ ਕਰਨ ਤੋਂ ਬਾਅਦ ਆਹ ਦੇਖੋ, ਆਹ ਵਾਲੀਆਂ ਸਾਰੀਆਂ ਨਿਸ਼ਾਨੀਆਂ ਇੱਧਰ ਆ ਗਈਆਂ, ਇਹਨਾਂ ਨੂੰ ਆਪਾਂ ਡਾਰਕ ਕਰ ਲੈਣਾ ਇੱਦਾਂ। ਆਹ ਲਓ ਜੀ। ਆਹ ਫਰੰਟ ਵਾਲਾ ਪੱਲਾ ਦੇਣਾ ਆਪਾਂ ਚੱਕ, ਫਰੰਟ ਵਾਲਾ ਪੱਲਾ ਚੱਕਤਾ ਜੀ। ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਕੇ ਦੱਸਦੇ ਹਾਂ ਤੁਹਾਨੂੰ ਵੀ ਬੈਕ ਵਾਲੇ ਗਲੇ ਦੀ ਕਟਿੰਗ ਕਿੱਦਾਂ ਕਰਨੀ ਹੈ। ਆਹ ਬਿਲਕੁਲ ਆਪਸ 'ਚ ਮਿਲਾਉਣੇ ਨੇ ਇੱਦਾਂ, ਵਾਧ ਘਾਟ ਨਹੀਂ ਹੋਣੀ ਚਾਹੀਦੀ ਇਹਨਾਂ 'ਚ। ਆਪਾਂ ਗਲੇ ਦੀ ਕਟਿੰਗ ਕਰਨੀ ਹੈ ਜੀ 2.5 ਇੰਚ ਤੇ, ਤੇ ਨੀਚੇ ਨੂੰ ਕਰਾਂਗੇ ਜੀ ਆਪਾਂ 5.5 ਇੰਚ ਤੇ। ਇਸ ਤਰ੍ਹਾਂ ਜੀ ਚੌਰਸ ਬਾਕਸ ਬਣਾ ਲੈਣਾ। ਬਾਕਸ ਬਣਾਉਣ ਤੋਂ ਬਾਅਦ ਆਪਾਂ ਇੱਦਾਂ ਇਸ ਨੂੰ ਗੁਲਾਈ ਦੇ ਦੇਣੀ। ਹੁਣ ਆਪਾਂ ਇਸ ਦੀ ਕਟਿੰਗ ਕਰ ਦੇਣੀ ਹੈਗੀ।
ਹੁਣ ਆਪਾਂ ਪਲੇਟਸ ਪਾਵਾਂਗੇ। ਪਿਛਲੀਆਂ ਪਲੇਟਸ ਵੀ ਆਪਾਂ ਜੀ 11.5 ਇੰਚ ਤੇ ਹੀ ਪਾਉਣੀਆਂ ਨੇ ਤੇ ਨੀਚੇ ਨੂੰ ਪਾਵਾਂਗੇ ਜੀ ਆਪਾਂ ਇਹ 8 ਇੰਚ ਤੇ। ਜਿਹੜੀਆਂ ਪਿਛਲੀਆਂ ਪਲੇਟਸ ਹੁੰਦੀਆਂ ਨੇ, ਆਪਾਂ ਨੂੰ 1 ਇੰਚ, ਅੱਧਾ ਇੰਚ, ਹਾਈਟ ਮੁਤਾਬਕ ਆਪਾਂ 1.5 ਇੰਚ ਵੀ ਵਧਾ ਸਕਦੇ ਹਾਂ, ਜ਼ਿਆਦਾ ਪਾਉਣੀ ਚਾਹੀਦੀ ਹੈ, ਫਿਰ ਪਿਛਲੇ ਹਿੱਸੇ 'ਚ ਝੋਲ ਨਹੀਂ ਪੈਂਦਾ ਹੈਗਾ। ਇਹਨਾਂ ਦੀ ਚੌੜਾਈ ਰੱਖਣੀ ਆ ਆਪਾਂ ਜੀ 3.5 ਇੰਚ। ਆ ਇਹਨਾਂ ਦੀਆਂ ਨਿਸ਼ਾਨੀਆਂ 'ਚ ਆਪਾਂ ਨੂੰ ਪਹਿਲਾਂ ਵਾਂਗੂ ਪੱਲਾ ਚੱਕ ਕੇ ਉਧਰ ਨਿਸ਼ਾਨੀਆਂ ਲਿਜਾਣ ਦੀ ਜ਼ਰੂਰਤ ਨਹੀਂ, ਇੱਦਾਂ ਇੰਚੀ ਟੇਪ ਲੈ ਲਓ, ਉਹਦਾ ਹਿੱਸਾ ਤਿੱਖਾ ਹੁੰਦਾ, ਇੱਥੇ ਰੱਖ ਕੇ ਚੰਗੀ ਤਰ੍ਹਾਂ ਰੱਖ ਕੇ ਇੱਦਾਂ ਨਿਸ਼ਾਨੀ ਲਾ ਲਓ। ਨਿਸ਼ਾਨੀ ਲਾਉਣ ਤੋਂ ਬਾਅਦ ਆ ਲਓ ਜੀ, ਆ ਗਿਆ ਇੱਕ ਪੁਆਇੰਟ, ਇੱਕ ਆ ਗਿਆ। ਇਹਨਾਂ ਨੂੰ ਇੱਦਾਂ ਆਪਸ 'ਚ ਮਿਲਾ ਦਿਓ। ਆ ਦੇਖੋ ਜੀ, ਬੈਕ ਵਾਲੇ ਗਲੇ ਦੀ ਵੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦੱਸਦੇ ਆਂਗੇ। ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ ਦੇਖੋ ਅਫਗਾਨੀ ਸਲਵਾਰ ਦੀ ਕਟਿੰਗ ਕਰਨੀ ਆ। ਸਭ ਤੋਂ ਪਹਿਲਾਂ ਜੀ ਆਪਾਂ 3-3 ਇੰਚ ਤੇ ਇੱਥੇ ਨਿਸ਼ਾਨੀ ਲਾ ਲੈਣੀ ਆ। ਆਹ ਵੀ 3 ਇੰਚ ਲਾ ਲਿਆ, ਆਹ ਵੀ 3 ਇੰਚ ਲਾ ਲਿਆ। ਇਹਨਾਂ ਨੂੰ ਆਪਸ 'ਚ ਲੈਣਾ ਆਪਾਂ। ਹਾਂਜੀ ਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਜਿਹੜਾ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਹਾ ਸੀ ਨਾ, ਆਪਾਂ ਤੁਹਾਨੂੰ ਦੱਸਿਆ ਸੀ ਵੀ ਇਹ ਕਮੀਜ਼ ਦੇ ਸਾਈਡ ਤੋਂ ਕੱਪੜਾ ਲਹਿ ਗਿਆ, ਇਹ ਉਹ ਵਾਲਾ ਕੱਪੜਾ ਹੈਗਾ, ਆਪਾਂ ਉਹਦੇ ਨਾਲੋਂ ਅਲੱਗ ਕਰ ਲਿਆ ਬਾਕੀ ਕੱਪੜੇ ਨਾਲੋਂ। ਐਦਾਂ ਦੇਖੋ ਜੀ, ਕੋਈ ਆਪਾਂ ਇਹ 'ਚ ਕੱਪੜੇ 'ਚ ਵਾਧ ਘਾਟ ਨਹੀਂ ਕੀਤੀ, ਜਿੰਨਾ ਹੈਗਾ ਸੀ ਉਨਾ ਹੀ ਆ। ਜਿਹੜੀ ਆ ਵਾਧ ਘਾਟ ਆ ਦੇਖੋ ਜੀ, ਉੱਪਰ ਕੱਢਤੀ। ਹੁਣ ਆਪਾਂ ਮਿਣ ਕੇ ਦੇਖਦੇ ਆ ਵੀ ਇਹ ਕੱਪੜਾ ਕਿੰਨਾ ਗਾ। ਇਹ ਕੱਪੜਾ ਹੈਗਾ ਜੀ, ਆ ਜਿਹੜਾ ਐਕਸਟਰਾ ਇਹ ਨਹੀਂ ਮਿਣਨਾ, 16.5 ਇੰਚ ਕੱਪੜਾ ਜੀ। ਆਪਾਂ ਬਾਂਹ ਦੀ ਕਟਾਈ 16 ਇੰਚ ਤੇ ਕਰਨੀ ਹੈਗੀ, 16 ਇੰਚ ਤੇ ਕਟਾਈ ਕਰਾਂਗੇ। ਜਿਹੜਾ ਐਕਸਟਰਾ ਰਹਿ ਗਿਆ, ਜਿਵੇਂ ਇਹ 16.5 ਦਾ, ਉੱਪਰ ਸਿਲਾਈ 'ਚ ਆ ਜਾਊਗਾ ਤੇ ਨੀਚੇ ਆਪਾਂ 2 ਇੰਚ ਦੇ ਕਫ ਲਾਵਾਂਗੇ, 2 ਦੇ ਲਾ ਲਈਏ, 2.5 ਦੇ ਲਾ ਲਈਏ, ਆਪਾਂ ਬਾਂਹ 18 ਇੰਚ ਰੈਡੀ ਰੱਖਣੀ ਹੈਗੀ। ਹੁਣ ਆਪਾਂ ਤੁਹਾਨੂੰ ਇਹ ਦੱਸ ਦਿਆਂਗੇ ਵੀ ਜਿਵੇਂ ਇਹ ਕੱਪੜਾ ਚੌੜਾ ਜੀ 11 ਇੰਚ ਹੈਗਾ, ਇਹ ਆਪਾਂ 11 ਦਾ 11 ਇੰਚ ਹੀ ਚੌੜਾ ਰੱਖਾਂਗੇ, ਕਿਉਂਕਿ ਆਪਾਂ ਬਾਹਾਂ ਕਫ ਵਾਲੀਆਂ ਬਣਾਉਣੀਆਂ ਨੇ, ਅੱਗੇ ਬਾਹਾਂ ਦੇ ਵਲ ਪੈ ਜਾਣਗੇ। ਆਪਾਂ ਜਿੰਨੀ ਕੱਪੜੇ ਦੀ ਚੌੜਾਈ ਹੋਊਗੀ ਉਨੀ ਬੈਸਟ ਆ। ਜੇ ਤੁਸੀਂ ਜ਼ਿਆਦਾ ਖੁੱਲੀਆਂ ਕਰਨੀਆਂ ਨੇ, ਜ਼ਿਆਦਾ ਵਲ ਪਾਉਣੇ ਆ, ਤਾਂ ਤੁਸੀਂ 11.5 ਤੋਂ ਜ਼ਿਆਦਾ ਵੀ ਚੌੜਾਈ ਲੈ ਸਕਦੇ ਹੋ। ਹੁਣ ਆਪਾਂ ਤੁਹਾਨੂੰ ਮੇਨ ਗੱਲ ਦੱਸਦੇ ਆ ਵੀ ਆਪਾਂ ਬਾਹਾਂ ਦਾ ਨਾਪ ਲੈਣਾ ਕਿੱਦਾਂ। ਆ ਦੇਖੋ ਜੀ, ਆ ਆਪਣਾ ਕਮੀਜ਼ ਸੀਗਾ, ਇਹਨਾਂ ਨੂੰ ਆਪਸ ਵਿੱਚ ਮਿਲਾ ਲੈਣਾ। ਆਪਾਂ ਕਾਟ ਪਾ ਦਈਏ ਜੀ। ਵੈਸੇ ਮੈਂ ਨਾਲ ਹੁੰਦੇ ਜਦੋਂ ਕਟਿੰਗ ਸਟਿਚਿੰਗ ਕਰਦੀ ਹੁੰਨੀ ਆ, ਉਦੋਂ ਵੀ ਪਾਉਣੀ ਹੁੰਨੀ ਹੈਗੀ, ਤੁਸੀਂ ਉਦੋਂ ਵੀ ਪਾ ਸਕਦੇ ਹੋ, ਪਹਿਲਾਂ ਵੀ ਪਾ ਸਕਦੇ ਹੋ।
ਆ ਦੇਖੋ ਜੀ, ਹੁਣ ਆਪਾਂ ਬਾਹਾਂ ਦਾ ਨਾਪ ਲੈਣਾਗਾ। ਮੇਰੀਆਂ ਭੈਣਾਂ ਦਾ ਮੈਸੇਜ ਆਉਂਦਾ ਹੁੰਦਾ, ਦੀਦੀ ਬਾਹਾਂ ਦਾ ਕੱਪੜਾ ਵੱਧ ਘੱਟ ਜਾਂਦਾਗਾ। ਸਭ ਤੋਂ ਪਹਿਲਾਂ ਦੇਖੋ ਜੀ, ਅੱਧਾ ਇੰਚ ਆਪਣੀ ਸਿਲਾਈ 'ਚ ਆਊਗਾ, ਆਹ ਵਾਲਾ ਅੱਧਾ ਇੰਚ ਸਿਲਾਈ 'ਚ ਆਊਗਾ। ਇੱਥੇ ਆਪਾਂ ਇੰਚੀ ਟੇਪ ਰੱਖਣਾ ਗਾ। ਇੱਥੇ ਇੰਚੀ ਟੇਪ ਰੱਖ ਕੇ ਆਪਾਂ ਇੰਚੀ ਟੇਪ ਨੂੰ ਇਦਾਂ ਗੋਲਾਈ 'ਚ ਘੁਮਾਈ ਜਾਣਾਗਾ। ਬਾਹਾਂ ਨੇ ਜੀ 8.5 ਇੰਚ ਤਿਆਰ ਨੇ, 8.5 ਇੰਚ ਤਿਆਰ ਨੇ। ਕਮੀਜ਼ ਕਰ ਦੇਣਾ ਪਰੇ ਆਪਾਂ, 8.5 ਇੰਚ ਤਿਆਰ ਨੇ। ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨੀ ਲਾਉਣੀ ਆ, 8 ਇੰਚ ਤੇ ਨਿਸ਼ਾਨੀ ਲਾਉਣੀ ਹੈਗੀ। ਉਹ ਵੀ ਤੁਹਾਨੂੰ ਦੱਸਾਂਗੇ ਵੀ 8 ਇੰਚ ਤੇ ਕਿਉਂ ਲਾਈ ਹੈਗੀ। 3 ਇੰਚ ਆਪਾਂ ਇੱਧਰੋਂ ਕਾਟ ਪਾਉਣ ਖਾਤਰ ਲੈਣਾ। ਹੁਣ ਦੇਖੋ ਜੀ, ਇੱਥੋਂ ਨਾਪੋ, ਹੋ ਗਿਆ ਨਾ 8.5 ਇੰਚ, ਆ ਪੂਰਾ ਹੋ ਗਿਆ। ਮਤਲਬ ਕਿ ਉਹ ਵਾਲੀ ਕਮੀਜ਼ ਦੀਆਂ ਮੋਢੇ ਆਪਣੇ 8.5 ਇੰਚ ਸੀ ਨਾ, ਇਹ ਇੱਥੋਂ ਆਪਾਂ 8 ਇੰਚ ਰੱਖਿਆ ਸੀ। ਆ ਜਦੋਂ ਆਪਣੀ ਕਾਟ ਪੈ ਜਾਣੀ ਹੈਗੀ, ਕੱਪੜਾ ਬਿਲਕੁਲ ਪੂਰਾ ਆਊ। ਜਦੋਂ ਤੁਸੀਂ ਸਿਲਾਈ ਲਗਾਵੋਗੇ, ਨਾ ਕੱਪੜਾ ਵਧੇ ਨਾ ਘਟੇ। ਹੁਣ ਆਪਾਂ ਇਸ ਦੀ ਕਾਟ ਪਾਉਣੀ ਦੱਸਦੇ ਹਾਂ। ਕਾਟ ਉੱਪਰੋਂ ਗੋਲਾਈ ਦੇਣੀ ਆ ਆਪਾਂ 2.5 ਇੰਚ ਤੇ, ਤੇ ਨੀਚੇ ਨੂੰ ਆਪਾਂ ਇਹ 6 ਇੰਚ ਹੋ ਗਿਆ, ਇਹਨੂੰ ਆਪਸ 'ਚ ਮਿਲਾ ਲੈਣਾ। 6 ਇੰਚ ਦਾ ਅੱਧ ਕਰ ਲੈਣਾ 3 ਇੰਚ, ਤੇ ਇੱਥੇ ਅੱਧਾ ਅੱਧਾ ਇੰਚ ਦੀ ਆਹ ਨਿਸ਼ਾਨੀ ਲੱਗ ਗਈ, ਅੱਧਾ ਇੰਚ ਦੀ ਇੱਧਰ, ਅੱਧਾ ਇੰਚ ਦੀ ਇੱਧਰ, ਇਹਦੀ ਪਾ ਦੇਣੀ ਆ ਆਪਾਂ ਕਾਟ, ਯਾਨੀ ਗੁਲਾਈ ਪਾ ਦੇਣੀ ਆ। ਆ ਦੇਖੋ ਜੀ, ਲੀਫ ਦੀ ਸ਼ੇਪ ਰੈਡੀ ਹੋ ਗਈ ਏਦਾਂ। ਇੱਥੋਂ ਗੋਲ ਕਰਨਾ। ਆਹ ਕੱਪੜਾ ਇੰਨਾ ਕਾਣ ਕੱਢਿਆ ਹੋਇਆ ਹੈਗਾ, ਇਹਦੀ ਕੋਈ ਵੈਲਿਊ ਨਹੀਂ ਹੈਗੀ, ਆਪਾਂ ਇਹਦੇ ਮਤਲਬ ਕਿ ਨਾਪ ਵਿੱਚ ਨਹੀਂ ਲਿਆ ਹੈਗਾ। ਇਹ ਐਕਸਟਰਾ ਕੱਪੜਾ ਨੀਚੇ, ਇਹ ਚੌੜਾਈ ਆਪਾਂ ਤਾਂ ਜ਼ਿਆਦਾ ਲਈ, ਆਪਾਂ ਬਾਹਾਂ ਕਫ ਵਾਲੀਆਂ ਬਣਾਉਣੀਆਂ ਨੇ ਜੀ। ਤੇ ਹੁਣ ਅੱਗੇ ਵਾਲੀ ਕਾਟ ਹੈ, ਤੁਹਾਨੂੰ ਦੱਸਦੇ ਆਂ ਵੀ ਇਹ ਕਿੱਦਾਂ ਪਾਉਣੀ ਹੈ। ਚਾਹੇ ਤਾਂ ਕੱਪੜੇ ਦੇ ਸਿੱਧੇ ਹਿੱਸੇ ਆਪਸ ਵਿੱਚ ਮਿਲਾ ਲਓ ਪ੍ਰਿੰਟ ਵਾਲੇ, ਚਾਹੇ ਉਲਟੇ। ਆਪਣੀ ਉਲਟੇ ਪਾਸੇ ਨਿਸ਼ਾਨੀ ਲਾਈ ਹੋਈ ਆ, ਦੇਖੋ ਆਪਾਂ ਦੋਵੇਂ ਸਿੱਧੇ ਆਪਸ ਵਿੱਚ ਮਿਲਾ ਲਏ ਏਦਾਂ। ਆ ਦੇਖੋ, ਆ ਵੀ ਸਿੱਧਾ, ਆ ਵੀ ਸਿੱਧਾ। ਇਹਨਾਂ ਨੂੰ ਮਿਲਾਉਣ ਤੋਂ ਬਾਅਦ ਐਦਾਂ ਕਰ ਲਓ ਕੱਪੜੇ ਨੂੰ। ਆ ਸਿਰਫ ਦੋ ਪੱਲਿਆਂ 'ਚ ਆਪਾਂ ਮੂਹਰਲੀ ਕਾਟ ਪਾ ਦੇਣੀ ਹੈ ਏਦਾਂ। ਇੱਥੋਂ ਗੋਲ ਕਰਨਾ ਏਦਾਂ। ਆ ਲਓ ਜੀ, ਆ ਪੈ ਗਈ ਜੀ ਆਪਣੀ ਬਾਹਾਂ ਦੀ ਕਾਟ। ਆਹ ਵਾਲੀ ਚੌੜਾਈ ਆਪਾਂ ਤਾਂ ਜ਼ਿਆਦਾ ਰੱਖੀ, ਆਪਾਂ ਕਫ ਵਾਲੀਆਂ ਬਾਹਾਂ ਬਣਾਉਣੀਆਂ ਨੇ। ਆਪਣੀ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਨੀ ਦੱਸਦੇ ਆਂ ਵੀ ਕਿੱਦਾਂ ਕਰਨੀ ਹੈ। ਚਲੋ ਰੋਕ। ਇਧਰਲੇ ਸਾਈਡ ਜੀ ਆਪਾਂ ਕੋਈ ਵਾਧ ਘਾਟ ਨਹੀਂ ਰੱਖਣੀ, ਇੱਧਰ ਬਿਲਕੁਲ ਕੱਪੜਾ ਆਪਾਂ ਸਿੱਧਾ ਹੀ ਰੱਖਣਾਗਾ। ਇਧਰਲੇ ਪਾਸੇ ਆਪਾਂ ਆਹ ਵਾਲੇ ਸਕੇਲ ਦੇ ਨਾਲ ਸ਼ੇਪ ਦੇ ਦੇਣੀ ਹੈ। ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਕੱਢਾਂਗੇ, ਫਿਰ ਆਪਾਂ ਬੈਕ ਵਾਲੇ ਕੱਢਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ ਜੀ। ਇਹ ਫਰੰਟ ਵਾਲੇ ਨੇ, ਕਈ ਵਾਰੀ ਆਪਾਂ ਕੀ ਕਰਦੇ ਹਾਂ ਜੀ, ਸਟ੍ਰੇਟ ਸਲਵਾਰ ਬਣਾ ਕੇ ਜਾਂ ਨਾਰਮਲ ਸਲਵਾਰ ਤਿਆਰ ਕਰਕੇ ਉਹਦੇ 'ਚ ਆਪਾਂ ਪੌਂਚਿਆਂ 'ਚ ਵਲ ਪਾ ਲੈਂਦੇ ਆਂਗੇ, ਉਹਨੂੰ ਅਫਗਾਨੀ ਸਲਵਾਰ ਦੀ ਤਰ੍ਹਾਂ ਰੈਡੀ ਕਰ ਲੈਂਦੇ ਆ। ਉੱਦਾਂ ਆਪਾਂ ਨੂੰ ਅਫਗਾਨੀ ਸਲਵਾਰ ਨਹੀਂ ਬਣਾਉਣੀ ਚਾਹੀਦੀ। ਫਿਰ ਕੀ ਹੁੰਦਾ, ਪੌਂਚਿਆਂ ਨੂੰ ਜੀ ਖਿੱਚ ਪੈਣ ਲੱਗ ਜਾਂਦੀ ਹੈਗੀ ਬੈਕ ਸਾਈਡ ਤੋਂ। ਜੇ ਆਪਾਂ ਅਫਗਾਨੀ ਸਲਵਾਰ ਦੀ ਇਸ ਤਰ੍ਹਾਂ ਕਟਿੰਗ ਕਰਾਂਗੇ ਤਾਂ ਬਹੁਤ ਹੀ ਪਿਆਰੀ ਲੁੱਕ ਆਉਂਦੀ ਹੈਗੀ। ਆਹ ਦੇਖੋ ਜੀ, ਆਹ ਫਰੰਟ ਵਾਲੇ ਪੱਲੇ ਦੀ ਕਟਿੰਗ ਹੋ ਗਈ। ਆਉਣ ਤੋਂ ਬਾਅਦ ਹੁਣ ਆਪਾਂ ਰੱਖਣੀ ਹੈ ਇਹਦੀ ਲੈਂਥ। ਜਿੰਨੀ ਲੈਂਥ ਤਿਆਰ ਆ ਗਈ ਇਹਨਾਂ ਦੀ, 37 37 ਇੰਚ ਲੈਂਥ ਤਿਆਰ ਆ ਗਈ। ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ 37 ਇੰਚ ਤੇ ਨਿਸ਼ਾਨੀ ਲਾਉਣੀ ਆ। ਅੱਧਾ ਇੰਚ ਐਕਸਟਰਾ ਰੱਖਣਾ, ਸਿਰਫ ਅੱਧਾ ਇੰਚ ਐਕਸਟਰਾ ਰੱਖਣਾ, ਉਹ ਵੀ ਜਿਹੜਾ ਮਤਲਬ ਕਿ ਜਿਹੜੇ ਅਫਗਾਨੀ ਸਲਵਾਰ ਦੇ ਪੌਂਚੇ ਹੁੰਦੇ ਨੇ ਉਹ ਅਲੱਗ ਤੋਂ ਬਣ ਕੇ ਨਾਲ ਅਟੈਚ ਹੁੰਦੇ ਹੁੰਦੇ ਨੇ। ਸਿਰਫ ਅੱਧਾ ਇੰਚ ਐਕਸਟਰਾ ਰੱਖਣਾਗਾ। ਆਹ ਦੇਖੋ, ਅੱਧਾ ਇੰਚ ਰੱਖਿਆ ਆਪਾਂ, ਸਿਲਾਈ ਚ ਆਊਗਾ ਤੇ ਆ 3 ਇੰਚ ਇਲਾਸਟਿਕ ਚ ਆਊਗਾ। ਤੇ ਜਿੰਨੀ ਸਲਵਾਰ ਰੈਡੀ ਹੈਗੀ, ਆਹ ਸੈਂਟਰ 'ਚ ਆਪਣਾ ਵਿਚਾਲੇ ਵਿਚਾਲੇ ਆਪਾਂ ਉਨੀ ਰੱਖਣੀ ਆ 37 ਇੰਚ। ਹੁਣ ਆਪਾਂ ਇਹਨਾਂ ਦੀ ਕੱਢਣੀ ਆ ਜੀ ਹਿੱਪ ਦੇ ਮੁਤਾਬਕ ਆਪਾਂ ਇਹ ਵਾਲਾ ਘੇਰਾ ਕੱਢਣਾ ਹੁੰਦਾ। ਹਿੱਪ ਹੈਗੀ ਆ ਜੀ ਇਹਨਾਂ ਦੀ 19 ਇੰਚ, 19 ਇੰਚ ਦਾ ਕਰ ਲੈਣਾ ਜੀ ਆਪਾਂ ਅੱਧ। ਆ ਦੇਖੋ ਜੀ, ਜ਼ਿਆਦਾ ਉਲਝਣਾਂ 'ਚ ਪੈਣ ਦੀ ਲੋੜ ਨਹੀਂ, ਇੰਚੀ ਟੇਪ ਨੂੰ ਫੋਲਡ ਕਰ ਲਿਆ ਕਰੋ। ਆ ਗਿਆ 9.5 ਇੰਚ। ਜਿੰਨਾ ਤੁਹਾਡਾ ਅੱਧ ਆਉਂਦਾ ਗਾ, ਮਤਲਬ ਕਿ ਉਹਦੇ ਵਿੱਚ ਆਪਾਂ 2 ਇੰਚ ਪਲੱਸ ਕਰ ਲੈਣਾ। 9.5, 10.5, 11.5 ਆ ਗਿਆ ਨਾ, 12 ਇੰਚ ਤੇ ਕਰ ਲਓ ਜੀ, ਕਿਉਂਕਿ ਆ ਕੰਨੀ ਆਪਾਂ ਵਿੱਚ ਦੇਣੀ ਹੈਗੀ, ਇਸ ਕਰਕੇ ਜੀ ਆਪਾਂ 12 ਇੰਚ ਤੇ ਇੱਥੇ ਮਾਰਕ ਕਰ ਲੈਣਾ ਵਾ। ਤੇ ਹੁਣ ਜਿਹੜਾ ਆਪਾਂ ਆਸਣ ਕੱਢਣਾਗਾ, ਆਸਣ ਵੀ ਆਪਾਂ ਹਿੱਪ ਦੇ ਮੁਤਾਬਕ ਕੱਢਣਾ ਹੁੰਦਾਗਾ। ਜਿੰਨੀ ਹਿੱਪ ਹੁੰਦੀ ਹੈ ਉਹਦੇ ਵਿੱਚ 2 ਇੰਚ ਐਕਸਟਰਾ ਕਰਨਾ ਹੁੰਦਾ। ਮਤਲਬ ਕਿ ਜਿਵੇਂ 11.5 ਆਇਆ ਸੀਗਾ, ਇਹ ਵੀ ਆਪਾਂ 12 ਜਾਂ 12.5, ਕਿਉਂਕਿ ਥੱਲੇ ਮਾਰਜਨ 'ਚ ਵੀ ਆਊਗਾ ਸਿਲਾਈ 'ਚ, ਤੇ ਨਿਸ਼ਾਨੀ ਲਾ ਲੈਣੀ ਹੈਗੀ। ਆ ਲਓ ਜੀ, ਹੁਣ ਆਪਾਂ ਜੀ ਤੁਹਾਨੂੰ ਆਹ ਵਾਲੀ ਇਹਦੀ ਮੇਨ ਆਸਣ ਵਾਲੀ ਕਾਟ ਪਾਉਣੀ ਦੱਸਾਂਗੇ। ਇਹ ਕਾਟ ਪਊਗੀ, ਜੇ ਸਹੀ ਪਈ ਹੋਊਗੀ ਕਦੇ ਵੀ ਆਪਣੇ ਪਲਾਜ਼ੋ ਨੂੰ ਜਾਂ ਅਫਗਾਨੀ ਸਲਵਾਰ ਨੂੰ ਖਿੱਚ ਨਹੀਂ ਪਊ। ਇਹ ਪਾਵਾਂਗੇ ਜੀ ਆਪਾਂ 1.5 ਇੰਚ ਤੇ, ਇੱਥੇ ਪਾਵਾਂਗੇ ਜੀ ਅੱਧ ਤੱਕ ਪਾਵਾਂਗੇ। ਦੇਖੋ, ਇਧਰੋਂ ਪਾਵਾਂਗੇ ਜੀ ਆਪਾਂ ਇਹ ਕਾਟ 3 ਇੰਚ ਤੇ। ਆ ਲਓ ਜੀ, ਠੀਕ ਆ ਜੀ, ਆ ਹੋ ਗਈ। ਹੁਣ ਆ ਇੱਥੋਂ ਆਪਣਾ ਕਿੰਨਾ ਸੀਗਾ ਇਹ 12.5, ਇਹ ਨੀਚੇ ਵੀ ਆਪਾਂ 12.5 ਹੀ ਰੱਖਣਾ। ਆ ਦੇਖੋ, ਬਿਲਕੁਲ ਵੀ ਘਟਾ ਕੇ ਨਹੀਂ ਰੱਖਣਾ, ਇਹ ਆਪਾਂ 12.5 ਹੀ ਰੱਖਣਾਗਾ। 12.5 ਤੇ ਹੀ ਇਹਦੀ ਕਟਿੰਗ ਕਰਨੀ ਹੈ ਆਪਾਂ ਇਸ ਤਰ੍ਹਾਂ।
ਆਹ ਦੇਖੋ ਜੀ, ਇਧਰੋਂ ਆਪਾਂ ਆਹ ਵਾਲਾ ਅੱਗੇ ਵਾਲਾ ਪੱਲਾ ਕੱਢਿਆ ਨਾ, ਅੱਗੇ ਵਾਲੇ ਪੱਲੇ ਦੀ ਕਟਿੰਗ ਕੀਤੀ ਹੈਗੀ। ਇਹ ਆਪਾਂ ਹੁਣ ਇਦਾਂ ਹਿਸਾਬ ਲਾ ਕੇ ਦੇਖ ਲਓ ਵੀ ਜੇ ਆਪਾਂ ਇਦਾਂ ਰੱਖਾਂਗੇ ਤਾਂ ਨਹੀਂ ਠੀਕ ਆਉਣਾ ਨਾ। ਇਹਦੇ ਫੁੱਲਾਂ ਦਾ ਕੋਈ ਵੀ ਨੀਚੇ ਉੱਪਰ ਨਹੀਂ ਹੈਗਾ, ਇਹ ਜ਼ਰੂਰ ਧਿਆਨ ਰੱਖਣਾ ਇਦਾਂ ਕਟਿੰਗ ਕਰਨ ਟਾਈਮ। ਇਹਦੇ ਮਤਲਬ ਕਿ ਪ੍ਰਿੰਟ ਇਦਾਂ ਵੀ ਆਪਾਂ ਕਿੱਧਰੋਂ ਵੀ ਕਟਿੰਗ ਕਰ ਸਕਦੇ ਹਾਂ। ਇਹਨੂੰ ਆਪਾਂ ਇਦਾਂ ਕਰਕੇ ਰੱਖ ਲੈਣਾ, ਕਿਉਂਕਿ ਆਹ ਵਾਲੀ ਚੀਜ਼ ਨੂੰ ਮਤਲਬ ਕਿ ਜ਼ਿਆਦਾ ਉਹਦੀ ਜ਼ਰੂਰਤ ਆ ਗਈ। ਆਹ ਦੇਖੋ ਕੱਪੜੇ ਨੂੰ, ਆਹ ਨੀਚੇ ਤੋਂ ਇਹ ਸਹੀ ਆ ਜਾਊਗੀ। ਇੱਧਰ ਕੰਨੀ ਹੈ ਨਹੀਂ ਨਾ ਨੀਚੇ ਵਾਲੇ ਕੱਪੜੇ 'ਚ ਜੀ, ਤਾਂ ਕਰਕੇ ਆਪਾਂ ਜਿੰਨੀ ਕੰਨੀ ਹੈਗੀ ਉਹਨੂੰ ਇਦਾਂ ਐਕਸਟਰਾ ਕੱਢ ਕੇ ਰੱਖ ਦੇਣਾ ਗਾ, ਕਿਉਂਕਿ ਆਹ ਵਾਲੇ ਕੱਪੜੇ ਦੀ ਕੰਨੀ ਚਾਹੇ ਤਾਂ ਆਪਾਂ ਲਾਹ ਦਿਓ, ਚਾਹੇ ਤੁਸੀਂ ਇਹਨੂੰ ਸਿਲਾਈ 'ਚ ਲੈ ਲਓ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਆ ਬੈਕ ਪੱਲੇ ਦੀ ਕਟਿੰਗ ਕਰਨੀ ਆ। ਬੈਕ ਪੱਲੇ 'ਚ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਇੱਥੇ 3 ਇੰਚ ਐਕਸਟਰਾ ਰੱਖਣਾ। 3 ਰੱਖ ਲਓ, 2.5 ਰੱਖ ਲਓ, ਤੁਸੀਂ 2 ਵੀ ਰੱਖ ਸਕਦੇ ਹੋਗੇ। ਜਿਨ੍ਹਾਂ ਦਾ ਮਤਲਬ ਕਿ ਬੈਕ ਤੋਂ ਭਾਰੀ ਆਗਾ, ਉਹ 2.5 ਜਾਂ 3 ਵੀ ਰੱਖ ਸਕਦੇ ਆ। ਇੱਧਰ ਕੁਛ ਨਹੀਂ ਸੇੜਨਾ, ਇਹ ਸਿਰਫ ਜਿੱਧਰ ਆਪਣੇ ਆਸਣ ਆ ਉਧਰਲੀ ਸਾਈਡ ਨੂੰ ਆਪਾਂ ਕਾਟ ਪਾ ਦੇਣੀ ਆ ਐਦਾਂ। ਲਓ ਜੀ, ਇੱਧਰ ਕੁਛ ਨਹੀਂ ਛੇੜਨਾ ਹੈਗਾ, ਆਹ ਵਾਲੀ ਸਿਲਾਈ ਵੀ ਨਹੀਂ। ਇਹ ਕਾਟ ਸਿਰਫ ਆਪਾਂ ਆਸਣ ਵਾਲੀ ਸਾਈਡ ਪਾਉਣੀ ਹੈ। ਇਹਦੇ ਨਾਲ ਕੀ ਹੁੰਦਾਗਾ, ਇਹਦੇ ਨਾਲ ਆਪਣੀ ਬੈਕ ਸਾਈਡ ਤੇ ਆਸਣ ਨੂੰ ਖਿੱਚ ਨਹੀਂ ਪੈਂਦੀ। ਪਿਛਲੀ ਸਾਈਡ ਤੋਂ ਪਲਾਜ਼ੋ ਆ ਚਾਹੇ ਅਫਗਾਨੀ ਸਲਵਾਰ ਆ, ਉਹ ਨੀਚੇ ਨੂੰ ਨਹੀਂ ਲਹਿੰਦੀ ਹੈਗੀ। ਹੁਣ ਜਿਹੜੀ ਆਪਾਂ ਇਹਦੇ ਵਿੱਚ ਹੋਰ ਕੋਈ ਵਾਧ ਘਾਟ ਨਹੀਂ ਕਰਨੀ ਹੈਗੀ। ਪਲਾਜ਼ੋ 'ਚ ਆਪਾਂ ਸਾਰਾ 2-2 ਇੰਚ ਐਕਸਟਰਾ ਕੱਟਦੇ ਹੁੰਦੇ ਆ, ਇਹਦੇ ਵਿੱਚ ਹੋਰ ਕੁਝ ਨਹੀਂ ਕਰਨਾ। 1-1 ਇੰਚ ਇੱਧਰ ਨੂੰ ਲੈ ਲਓ। ਆਹ ਦੇਖੋ, ਆਹ ਪੂਰਾ ਇੱਕ ਹੀ ਹੈ ਜੀ। ਇਹਦੇ ਨਾਲ ਕੀ ਆ, ਆਪਣੇ ਕੱਪੜੇ ਦੇ ਵੀ ਜਿਹੜਾ ਇੱਧਰਲੀ ਸਾਈਡ ਆ, ਉਹ ਕਿਸੇ ਹੋਰ ਕੰਮ ਆ ਜੂ, ਬੱਚੇ ਦਾ ਸੂਟ ਵਗੈਰਾ ਬਣ ਜੂਗਾ। ਸੂਟ ਕੱਟਣ ਟਾਈਮ ਇਹ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਆਪਾਂ ਕੱਪੜੇ ਦੀ ਵੇਸਟਿੰਗ ਵੀ ਨਾ ਕਰੀਏ। ਆਹ ਲਓ ਜੀ, ਐਦਾਂ ਇੰਨੀ ਕੁ ਆਪਾਂ ਵਾਧ ਪਾਉਣੀ ਹੈ, ਇੰਨੀ ਕੁ। ਪਲਾਜ਼ੋ 'ਚ ਤਾਂ ਆਪਾਂ 2-2 ਇੰਚ ਸਾਰੀ ਪਾ ਦਿੰਨੇ ਆਂਗੇ, ਅਫਗਾਨੀ ਸਲਵਾਰ 'ਚ ਸਿਰਫ ਆਹ ਵਾਲੇ ਹਿੱਸੇ 'ਚ ਪਾਉਣੀ ਹੈਗੀ ਜੀ। ਹੁਣ ਆਪਾਂ ਇਸ ਦੀ ਕਰ ਦੇਣੀ ਹੈਗੀ ਕਟਿੰਗ। ਆ ਪਿਛਲੇ ਬੈਕ 'ਚ ਇਹ ਵਾਲੀ ਕਾਟ ਚਾਹੇ ਪਲਾਜ਼ੋ ਆ ਚਾਹੇ ਅਫਗਾਨੀ ਸਲਵਾਰ ਆ ਜੀ, ਜ਼ਰੂਰ ਪਾਉਣੀ ਚਾਹੀਦੀ ਹੈਗੀ। ਇਹਦੇ ਨਾਲ ਲਾਸਟਿਕ ਪਾਉਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਕਈ ਭੈਣਾਂ ਦਾ ਮੇਰੇ ਦਾ ਕੁਐਸਚਨ ਸੀ ਵੀ ਜੇ ਤੁਸੀਂ ਵਧਾ ਕੇ ਕੱਟ ਲੈਂਦੇ ਹੋ ਵੀ ਲਾਸਟਿਕ ਪਾਉਣ 'ਚ ਕੋਈ ਪ੍ਰੋਬਲਮ ਆਉਂਦੀ ਹੋਵੇ ਜੀ, ਲਾਸਟਿਕ ਪਾਉਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਇਹਦੇ ਜੀ ਚਾਰੇ ਪੱਲੇ ਸੇਮ ਨੇ, ਬਸ ਇਹਦੇ ਵਿੱਚ ਇੱਕ ਉਹ ਉੱਪਰਲੀ ਆਸਣ ਵਾਲੀ ਕਾਟ ਦਾ ਤੇ ਇੱਕ ਆਹ ਵਾਲੀ ਕਾਟ ਦਾ ਫਰਕ ਆ ਜੀ। ਆਹ ਅਫਗਾਨੀ ਸਲਵਾਰ ਦੀ ਹੋ ਗਈ ਜੀ ਕਟਿੰਗ। ਤੇ 2 ਇੰਚ ਦਾ ਆਹ ਜਿਹੜਾ ਕੱਪੜਾ ਲਿਆ ਹੈਗਾ ਐਦਾਂ ਜੀ, ਇਹਦਾ 2 ਦਾ ਲਾ ਲਓ ਚਾਹੇ 2.5 ਦਾ ਲਾ ਲਓ, ਪੌਂਚਾ ਰੈਡੀ ਹੋ ਕੇ ਇਹਦੇ ਨੀਚੇ ਲੱਗ ਜਾਊਗਾ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।